ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਯੂਰਪ ਲੜਾਈ ਹੋਣ ਕਰਕੇ ਨਾ ਯੂਕਰੇਨ ਦੀ ਅਤੇ ਰਸ਼ੀਆ ਦੀ, ਕਾਫੀ ਲੋਕ ਸਹਿਮੇ ਪਏ, ਕੁਛ ਨਹੀਂ ਪਤਾ ਲੱਗ ਰਿਹਾ ਵੀ ਕੱਲ੍ਹ ਨੂੰ ਕੀ ਹੋਣਾ ਹੈ। ਚਲੋ ਜੀ, ਜੋ ਕੁਦਰਤ ਕਰਦੀ ਹੈ ਉਹਨੂੰ ਮਨਜ਼ੂਰ ਹੈ। ਬਾਕੀ ਰਹੀ ਦੋਸਤੋ ਗੱਲ, ਜਿਹੜੇ ਪੰਜਾਬੀ ਹੈ ਨਾ, ਇਹ ਤਕਰੀਬਨ ਹਰ ਰਿਸਕ ਲੈ ਕੇ ਨਾ ਬਾਹਰ ਆਉਣਾ ਚਾਹੁੰਦੇ ਵੇ, ਖਾਸ ਕਰਕੇ ਇੰਗਲੈਂਡ ਹੋ ਗਿਆ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ, ਜਰਮਨੀ। ਬੇਸ਼ੱਕ ਜਿੰਨਾ ਮਰਜ਼ੀ ਰਿਸਕ ਹੋਵੇ, ਪਤਾ ਵੀ ਹੈਗਾ ਵੀ ਕਾਰੋਬਾਰ ਦੀ ਪੋਜੀਸ਼ਨ ਖਰਾਬ ਹੈਗੀ ਹੈ, ਫਿਰ ਵੀ ਕਹਿੰਦੇ ਨੇ ਜੀ ਜਾਣਾ ਬਾਹਰ ਹੀ ਹੈ, ਕਿਉਂਕਿ ਇੰਡੀਆ 'ਚ ਰਹਿ ਕੇ ਰਾਜੀ ਨਹੀਂ ਗੇ। ਉਹ ਕਹਿੰਦੇ ਇੰਡੀਆ ਕਮਾਈ ਨਹੀਂ ਹੈਗੀ, ਇਸ ਕਰਕੇ ਜਾਣਾ ਬਾਹਰ ਦੇ ਮੁਲਕਾਂ 'ਚ ਹੀ ਹੈ। ਲੇਕਿਨ ਦੋਸਤੋ, ਜੇ ਤੁਸੀਂ ਬਾਹਰ ਆਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਇੱਕ ਗੱਲ ਪੱਲੇ ਬੰਨ੍ਹ ਲਓ, ਬਾਹਰ ਵੀ ਜਿਹੜੇ ਹਾਲਾਤ ਚੱਲਦੇ ਪਏ ਨਾ, ਇੰਨਾ ਸੌਖਾ ਨਹੀਂ ਜੇ ਪੈਸਾ ਕਮਾਉਣਾ। ਜੇ ਸੋਚੋ ਵੀ ਡਾਲਰ ਜਾਂ ਪੌਂਡ ਕਮਾਉਣੇ ਸ਼ੁਰੂ ਕਰ ਦਿਆਂਗੇ, ਇੱਥੇ ਦੋਸਤੋ ਭਈਆਂ ਵਾਂਗੂ ਰਹਿਣਾ ਪੈਣਾ ਜੇ। ਜਿੰਨੇ ਵੀ ਬੰਦੇ ਨਵੇਂ ਆਉਂਦੇ ਵੇ ਨਾ, ਉਹਨਾਂ ਨੂੰ ਆ ਕੇ ਪਹਿਲਾਂ ਭਈਆਂ ਵਾਂਗੂ ਰਹਿਣਾ ਪੈਂਦਾ, ਮਨ ਮਾਰਨਾ ਪੈਂਦਾ, ਰੋਟੀ ਪਾਣੀ ਬਰੈਡ ਮਿਲ ਗਈ ਬਰੈਡ ਖਾ ਲਈ, ਯਾਨੀ ਕਿ ਆਪੇ ਬਣਾਉਣੀ ਆਪੇ ਖਾਣੀ, ਅਤੇ ਜੋ ਵੀ ਤੁਸੀਂ ਬਣਾਓਗੇ ਤੁਹਾਨੂੰ ਆਪੇ ਸਵਾਦ ਲੱਗਣਾ। ਇੰਡੀਆ ਜਿਹੜੇ ਲੋਕ ਆਉਂਦੇ ਵੇ ਨਾ, ਉਹ ਰੋਟੀ ਪਾਣੀ ਸਿੱਖ ਕੇ ਵੀ ਨਹੀਂ ਆਉਂਦੇ। ਉਹ ਸਮਝਦੇ ਜਿਵੇਂ ਇੰਡੀਆ 'ਚ ਬਾਜ਼ਾਰੋਂ ਕੁਲਚੇ ਛੋਲੇ ਮਿਲ ਗਏ, ਭਟੂਰੇ ਮਿਲ ਗਏ, ਪਕੌੜੇ ਮਿਲ ਗਏ, ਖਾ ਲਾਂਗੇ, ਕੋਈ ਗੱਲ ਨਹੀਂ। ਇੰਨਾ ਕੁ ਉਹਨਾਂ ਦਾ ਕੋਨਫੀਡੈਂਸ ਹੁੰਦਾ ਵੀ ਗੱਲ ਹੀ ਕੋਈ ਨਹੀਂ, ਅਸੀਂ ਚਲੇ ਗਏ ਅਤੇ ਅਸੀਂ ਜਾ ਕੇ ਪੌਂਡਾਂ ਦੀਆਂ ਧੱਜੀਆਂ ਉਡਾ ਦੇਣੀਆਂ, ਡਾਲਰ ਕਮਾਉਣੇ ਸ਼ੁਰੂ ਕਰ ਦੇਣੇ ਵੇ। ਉਹ ਦੋਸਤੋ, ਜਿਹੜਾ ਇੱਥੇ 2 ਸਾਲ ਭਈਆਂ ਵਾਂਗੂ ਰਹਿ ਜਾਂਦਾ ਨਾ, ਉਹ 2 ਸਾਲ ਰਹਿਣ ਦਾ ਮਤਲਬ ਕੀ ਹੈਗਾ ਭਲਾ ਭਈਆਂ ਵਾਂਗੂ? ਉਹਦਾ ਮਤਲਬ ਇਹ ਹੈਗਾ ਵੀ ਤੁਹਾਨੂੰ ਤਜਰਬਾ ਹੋ ਜਾਏਗਾ ਵੀ ਇੱਥੇ ਲਾਈਫ ਕਿਸ ਤਰ੍ਹਾਂ ਦੀ ਹੈਗੀ ਹੈ। 2 ਸਾਲ ਤੁਸੀਂ ਧੱਕੇ ਖਾ ਲਓਗੇ ਨਾ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਭਈਆਂ ਵਾਂਗੂ ਰਹਿਣਾ ਪੈਣਾ, ਸ਼ੇਅਰਿੰਗ 'ਚ ਰਹਿਣਾ ਪੈਣਾ ਹੈ। ਜਿਹੜੇ ਤੁਸੀਂ ਕੱਪੜੇ ਲਿਆਂਦੇ ਉਹ ਤੁਹਾਡੇ ਟੱਚ ਇਸ ਤਰ੍ਹਾਂ ਬੰਦ ਹੀ ਰਹਿਣੇ ਵੇ। ਬਸ ਦੋ ਕਮੀਜ਼ਾਂ, ਦੋ ਪਜਾਮੇ ਜਾਂ ਦੋ ਜੈਕਟਾਂ ਤੁਸੀਂ ਬਾਹਰ ਪਾਉਣੀਆਂ ਅਤੇ ਉਹੀ ਤੁਸੀਂ ਪਾਈ ਰੱਖਣੀ ਹੈ। ਜਦੋਂ ਧੋਣੀਆਂ ਫਿਰ ਦੂਜਾ ਸੂਟ ਪਾ ਲਿਆ, ਸੂਟ ਉਹ ਧੋਤਾ ਅਤੇ ਉਹ ਪਾ ਲਿਆ। ਇੱਥੇ ਸਿਸਟਮ ਇਹੋ ਜਿਹਾ ਹੈਗਾ ਜੇ ਬਾਹਰ ਦਾ, ਗੱਪਾਂ ਜਿੰਨੀਆਂ ਮਰਜ਼ੀ ਮਾਰੀ ਜਾਓ। ਅਤੇ ਬਾਕੀ 2 ਸਾਲਾਂ ਬਾਅਦ ਨਾ ਤੁਹਾਨੂੰ ਥੋੜ੍ਹੀ ਦੋਸਤੋ ਜੇ ਸੈਟਿੰਗ ਨਾ ਵੀ ਹੋਈ ਨਾ, ਤਾਂ ਤੁਹਾਨੂੰ ਭਈਆਂ ਵਾਂਗੂ ਰਹਿਣ ਦੀ ਆਦਤ ਪੈ ਜਾਏਗੀ। ਫਿਰ ਤੁਹਾਨੂੰ ਕੁਛ ਵੀ ਮਾੜਾ ਨਹੀਂ ਲੱਗਣਾ, ਕਿਉਂਕਿ ਜਿਹਨੂੰ ਆਉਂਦਿਆਂ ਚੰਗੀ ਲਾਈਫ ਮਿਲ ਜੇ ਨਾ, ਉਹਨੂੰ ਬਾਅਦ 'ਚ ਮਾੜੀ ਮਿਲੇ ਤਾਂ ਮਹਿਸੂਸ ਹੁੰਦਾ। ਅਤੇ ਜਿਹਦਾ ਆਉਂਦੇ ਭਈਆਂ ਵਾਂਗੂ ਵਾਹ ਪੈ ਜਾਂਦਾ ਨਾ, ਉਹ ਫਿਰ ਆਸਤਾ ਆਸਤਾ ਗਿੱਝ ਜਾਂਦਾ। ਉਹਨੂੰ ਪਤਾ ਹੁੰਦਾ ਵੀ ਇਹੋ ਲਾਈਫ ਹੈਗੀ ਹੈ। ਜਿਹੜੀਆਂ ਅਸੀਂ ਵੀਡੀਓ ਵੇਖਦੇ ਰਹੇ ਹਾਂ ਜਾਂ ਬੋਲੀਵੁੱਡ ਦੀਆਂ ਫਿਲਮਾਂ 'ਚ ਵੇਖਦੇ ਰਹੇ ਹਾਂ ਵੀ ਸਾਲ 2 ਸਾਲ 'ਚ ਐਕਟਰ ਲੱਖਾਂ ਰੁਪਏ ਕਮਾ ਕੇ ਇੰਡੀਆ 'ਚ ਆ ਕੇ ਕੋਠੀਆਂ ਪਾ ਲੈਂਦੇ ਵੇ, ਨੰਬਰ ਬਣਾਉਂਦੇ ਵੇ। ਉਹ ਦੋਸਤੋ ਸਿਰਫ ਨਾ ਫਿਲਮਾਂ 'ਚ ਚੰਗਾ ਲੱਗਦਾ ਜੇ।
ਠੀਕ ਹੈ, ਜਿਨ੍ਹਾਂ ਦੇ ਹੱਥ 'ਚ ਕੋਈ ਆਰਟ ਹੈਗਾ ਜਾਂ ਕੋਈ ਬਿਜ਼ਨਸ ਹੈ ਜਾਂ ਕਿਸੇ ਰਿਸ਼ਤੇਦਾਰ ਇੱਥੇ ਸੈੱਟ ਹੈਗੇ, ਉਹਨਾਂ ਕਿਸੇ ਬੰਦੇ ਨੂੰ ਸੈੱਟ ਕਰਾ ਤਾ, ਕਾਰੋਬਾਰ ਲਵਾ ਤਾ ਜਾਂ ਆਪਣਾ ਕਾਰੋਬਾਰ ਖੋਲ੍ਹ ਤਾ, ਉਹਨਾਂ ਦੀ ਗੱਲ ਕੁਛ ਹੋਰ ਹੈ। ਅਤੇ ਬਾਕੀ ਜੇ ਤੁਸੀਂ ਸੋਚਣਾ ਵੀ ਇੰਡੀਆ ਤੋਂ ਨਵੇਂ ਆ ਗਏ, ਇੱਥੇ ਪੈਰ ਲਾਉਣੇ, ਲੱਗ ਤਾਂ ਜਾਣਗੇ, ਟਾਈਮ ਲੱਗੇਗਾ, ਲੇਕਿਨ ਬੜੀ ਸਟਰਗਲ ਕਰਨੀ ਪਏਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ।